ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਬਲੌਗ 'ਚ। ਬਹੁਤ ਟਾਈਮ ਬਾਅਦ ਬਾਈ ਅੱਜ ਬਲੌਗ ਬਣਾ ਰਿਹਾ ਕਿ ਟਾਈਮ ਨਹੀਂ ਲੱਗ ਰਿਹਾ ਤੇ ਗੱਲਾਂ ਕੁਝ ਖਾਸ ਹੋਣੀਆਂ ਨੇ, ਬਸ ਤੁਸੀਂ ਜੁੜੇ ਰਹੋ ਐਂਡ ਤੱਕ। ਗੱਲਾਂ ਬਸ ਉਹੀ ਨੇ ਜਿਹੜੀਆਂ ਆਏ ਵਲੌਗ 'ਚ ਹੀ ਹੁੰਦੀਆਂ ਨੇ, ਬਸ ਥੋੜਾ ਮੋਟਾ ਫਰਕ ਪੈ ਸਕਦਾ ਹੈਗਾ। ਤੇ ਮੈਂ ਹੁਣੀ ਬਾਹਰੇ ਨਿਕਲਾਂ, ਗੱਲ ਤਾਂ ਤੁਹਾਨੂੰ ਬੈਕ ਇਹਨੂੰ ਨਾ ਦਿਖਾਉਣਾ ਮੈਂ। ਗੱਲ ਤਾਂ ਹੁਣ ਆਇਆ ਮੈਨੂੰ ਮੇਰੇ ਕਣੀ ਝਾਕ ਕੇ ਤੂੰ ਹਟ ਗਿਆ। ਪਹਿਲਾਂ ਤਾਂ ਫੋਨ ਤੇ ਲੱਗਿਆ ਹੋਇਆ ਸੀ ਨਾ। ਇਹ ਮੋਹ ਦੀਆਂ ਤੰਦਾਂ ਟੁੱਟ ਟੁੱਟ ਚੁੱਕੀਆਂ ਨੇ ਬਾਈ, ਮੋਹ ਸਾਰਾ ਖਤਮ ਕਰ ਲਿਆ ਮੋਬਾਈਲ ਨੇ, ਘੜੀਸ ਲਿਆ ਆਪਦੇ ਕਣੀ। ਉਹ ਬੈਠੀ ਆ ਇੱਕ ਉਧਰ, ਇਹਦਾ ਸਰਦਾ ਨਹੀਂਗਾ। ਚੱਲ ਇਹਨਾਂ ਦਾ ਤਾਂ ਸਰ ਜਾਂਦਾ, ਇਹਨਾਂ ਦਾ ਸਹੀ ਦਾ ਵੀ ਸਰ ਜੂ, ਇਹਦਾ ਵੀ ਸਰ ਜੂ, ਇਹਦਾ ਨਹੀਂ ਸਰਦਾ ਮੋਬਾਈਲ ਬਿਨਾ। ਇੱਕ ਇਹਦਾ ਕੋਕ ਬਿਨਾ ਨਹੀਂ ਸਰਦਾ।
ਆ ਪਈ ਆ ਬੋਤਲ ਜੀ।
ਕਿੱਥੇ ਪਈ ਐ?
ਆ ਯਾਰ ਕਾਕੜਾ ਜਾ ਪਿਆ ਬੁੜੇ ਦਾ ਕਿਹੜਾ ਕਾਕੜਾ ਜਾ।
ਆਹ ਪਈ ਐ ਕਾਕੜਾ ਜਾ, ਆਹ ਪਿਆ ਕਾਕੜਾ ਜਾ।
ਵਿਹਲੀ ਕਰਕੇ ਰੱਖ।
ਐਂ ਦੇਖ ਲਾ, ਜੇ ਕੇਰਾਂ ਗੁਰਦਿਆਂ ਦੀ ਡਾਇਲਸ ਹੋਣ ਲੱਗ ਗਈ ਨਾ, ਮੁੜ ਕੇ ਹੱਲ ਨਹੀਂ ਹੈਗਾ।
ਚੱਲ ਕੋਈ ਨੀ।
ਤੈਨੂੰ ਪਤਾ ਡਾਇਲਸ ਬਾਰੇ ਪਤਾ ਤੈਨੂੰ ਕਿੱਥੇ
ਉਦੋਂ
ਇਹਨੂੰ ਪਤਾ,
ਕਿੱਥੇ ਸੂਈਆਂ ਲੱਗਦੀਆਂ ਨੇ?
ਜਿਹਨੂੰ ਪਤਾ ਹੁੰਦਾ ਸ਼ਾਇਦ ਨਾ ਪੀਂਦੀ।
ਪਤਾ ਤੁਹਾਨੂੰ?
ਕੇਰਾਂ ਵੱਡੇ ਹਸਪਤਾਲ 'ਚ ਜਾ ਕੇ ਗੇੜਾ ਦੇ ਆਇਆ ਕਰ, ਇਹਦਾ ਤੂੰ ਮੂੰਹ ਤੇ ਵੀ ਨਹੀਂ ਧਰਨਾ ਕੋਕ ਜਾਂ ਤਾਂ।
ਨਾ, ਹਸਪਤਾਲ ਚ ਤਾਂ ਜਾਂਦੇ ਨੀ।
ਹਸਪਤਾਲ 'ਚ ਜਾਂਦੀ ਨਹੀਂ ਨਾ, ਉੱਥੋਂ ਆਏਗੀ ਖਾਲੀ ਹੋ ਕੇ ਜਿੱਦੇ ਗਈ। ਦੱਸ ਇਹਨੂੰ ਵੇ, ਦੱਸ ਇਹਨੂੰ ਕੋਕ ਦਾ ਨੁਕਸਾਨ ਦੱਸ, ਕੋਲਡ ਡਰਿੰਕ ਦਾ।
ਜਵਾਬ ਹੀ ਦੇਣਗੇ ਡਾਕਟਰ, ਕਹਿਣਗੇ ਸੇਵਾ ਹੀ ਕਰ ਲਓ।
ਤੜਕਿਓਂ ਲਾ ਕੇ ਆਥਣ ਤੱਕ ਇਹ ਕੋਕ ਪੀਂਦੀ ਆ।
ਇੱਕ ਪੀਨੀ ਆ ਮੈਂ।
ਨੁਕਸਾਨ ਤਾਂ ਬਾਈ ਇਹਦੇ ਬਹੁਤ ਨਾ, ਜ਼ਹਿਰ ਹੈ ਜਮਾ।
ਹਾਂ, ਹਰਿਆਲੀ ਤੇ ਗਾਣਾ ਜੇ ਜਿੱਧਰ ਯਾਰ ਮੂੰਹ ਕਰੇਗਾ ਪਿੱਪਲਾਂ ਤੇ, ਪਿੱਪਲ ਕਣੀ ਕਰਕੇ ਪਿੱਪਲਾਂ ਤੇ ਪੀਂਘ ਝੂਟਦੀ ਮੁਟਿਆਰ ਸੋਹਣੀ ਲੱਗਦੀ ਆ। ਉਦੋਂ ਬਾਅਦ ਇਹ ਜਾਂ ਕੋਈ ਚੱਕ ਲਈ
ਪਿੱਪਲ ਦੇ ਲੈ ਕਿੰਨੇ ਵਧੀਆ ਕੀਤੀਆਂ ਲੱਗਦੀਆਂ, ਪੀਂਘਾਂ ਝੂਟਦੀਆਂ ਮਟਿਆਰਾਂ ਹੈਂ?
ਆ ਲੋਰ ਚਾੜ ਲਾ ਤਾਂ ਆਪਣਾ।
ਓਏ ਜਾਂ ਕੁਝ ਹੀ ਕਰੀ ਯਾਰ, ਬੌਲ ਮਾਰੀ ਤੂੰ
ਪੀਂਘਾਂ ਝੂਟਦੀਆਂ ਝੂਟਦੀਆਂ ਲੜ ਮੁਟਿਆਰਾਂ ਪੀਂਘਾਂ ਝੂਟਦੀਆਂ।
ਵਿੱਚ ਦੀ ਉਹ ਲਾ ਦੀ ਓਏ, ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨਹੀਂ, ਵਿੱਚ ਦੀ ਉਹ ਲਾ ਦਿਆ ਕਰੀ।
ਮਾਏ ਇੱਕ ਕਰ ਤੇਰਾ। ਇੱਕ ਇੱਕ ਹੋਰ ਹੈ ਮੇਰਾ ਉਸਤਾਦ, ਉਹ ਆਏ ਵੀ ਆਵਾਜ਼ ਕੱਢਣਾ ਸੀ।
ਕਿਵੇਂ
ਨੀ ਮਾਏ ਇੱਕ ਕਰ ਤੇਰਾ ਜੋੜਿਆ ਤੇ ਇੱਕ ਜੋੜਨ ਕਰ, ਐ ਤਾਂ ਯਾਰ ਗਲ ਦੁਖਣ ਲੱਗ ਜਾਂਦਾ।
ਦੇ ਨਾਲ ਵੀ ਹੋ ਗਿਆ ਸੀ, ਮੈਂ ਪਰੇ ਮੂੰਹ ਕਰ ਲਿਆ ਭੈਣ ਦਾ।
ਕਿਹੜਾ ਕਿਹੜਾ?
ਅੱਜ ਜਦੋਂ ਡੋਲੀ ਜੀ ਨਹੀਂ ਤੋਰਦੇ ਹੁੰਦੇ।
ਨੀ ਮਾਂ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨਹੀਂ।
ਅੱਛਾ ਨਾ, ਇੱਕੋ ਸਿੱਠਣੀ ਜੀ ਗਾਉਂਦੇ ਹੁੰਦੇ ਨੇ, ਸਿੱਠਣੀ ਜੀ ਗਈ। ਉਹ ਜਦੋਂ ਪਾਇਆ ਪੂਰਾ ਇਮੋਸ਼ਨਲ ਜਿਹਾ ਹੋ ਗਿਆ ਮਾਹੌਲ ਆ। ਮੈਂ ਕਿਹਾ ਐਂ ਹੱਥ ਜੇ ਫੜਿਆ ਹੋਇਆ ਇੱਧਰੋਂ ਪੱਲਾ ਜਾ, ਮੈਂ ਤਾਂ ਇੱਧਰ ਹੀ ਕਰ ਲਿਆ ਮੂੰਹ। ਮਹਾ ਹੁਣ ਡਿ- ਰੋਣ ਮੇਰਾ ਬਹੁਤ ਛੇਤੀ ਹੁੰਦਾ, ਮੈਂ ਤਾਂ ਰੋਣ ਨਾਲ ਬਹੁਤ ਛੇਤੀ ਆ।
ਜਦੋਂ ਤੂੰ ਆਪਦੀ ਬਹੂ ਵਿਆਹ ਕੇ ਲਿਆਇਆ ਸੀਗਾ ਉਦੋਂ ਦੀ ਗੱਲ ਆ।
ਹਾਂ,
ਰੋਣਾ ਤਾਂ ਚਾਹੀਦਾ, ਉਦੋਂ ਰੋਣਾ ਚਾਹੀਦਾ।
ਉਹ ਭੈਣ ਭੈਣ ਭਾਈ ਵਾਲਾ ਕੰਮ ਸੀ।
ਜਦੋਂ ਆਪਾਂ ਕਹਿੰਦੇ ਵੀ ਆਪਾਂ ਇੱਕ ਦੂਜੇ ਦੇ ਹਮਦਰਦਾਂ, ਜਦੋਂ ਆਪਣੀ ਬਹੂ ਰੋਂਦੀ ਆਪਣਾ ਵੀ ਰੋਣ ਦਾ ਹੱਕ ਬਣਦਾ।
ਇੱਕ ਇੱਕ ਜਦੋਂ ਇੱਕ ਜਦੋਂ
ਗੱਲਾਂ ਵੇਖੀ ਤੁਹਾਡਾ ਹੋ ਗਿਆ ਮੇਰੇ ਸਾਲੇ, ਤੁਹਾਨੂੰ ਤਾਂ ਕਹਿੰਦੇ ਤੁਸੀਂ ਤੁਹਾਡਾ ਹੋ ਗਿਆ ਤਾਂ ਬੱਗੇ ਗਾਉਂ ਵੇਲੇ ਦਾ ਹੋਇਆ ਪਿਆ ਤੁਹਾਡਾ।
ਉਹ ਹੋਰ ਹੁਣ ਨਾ ਮੈਂ ਤਾਂ ਮੈਂ ਤਾਂ ਰੋ- ਮੈਂ ਤਾਂ ਰੋਇਆ ਸੀਗਾ, ਉਹ ਮੇਰੀ ਸਾਲੀ ਨੇ ਸਾਲੀ ਨੂੰ ਐ ਗਾਣ ਲੱਗ ਕੇ ਰੋਣ ਲੱਗੀ, ਮੈਂ ਵੀ ਰੋਣ ਲੱਗਾ।
ਹਾਂ,
ਨਾ
ਸਾਲੀ ਤਾਂ ਕੋਲੀ ਨਹੀਂ ਹੁੰਦੀ, ਸੱਸ ਹੁੰਦੀ ਆ।
ਹੁੰਦੀਆਂ ਨਾ ਲੈ ਭੈਣਾਂ ਭੈਣਾਂ ਲੈ ਬਾਹੂ ਤੇਰੇ
ਹੁੰਦੀਆਂ ਨੇ ਭੈਣਾ।
ਅੱਛਾ ਚਲੋ,
ਭੈਣਾਂ ਹੁੰਦੀਆਂ ਨੇ, ਕਿਹਨੇ ਕਹਤਾ? ਮੈਂ ਤਾਂ ਉਹਦੀ ਮਾਸੀ ਦੇ ਪ- ਕੁੜੀਆਂ ਨਾਲ ਵੀ ਉਹਨਾਂ ਨਾਲ ਵੀ ਰੋ- ਰੋਇਆ,
ਮਾਸੀ ਦੇ ਕੁੜੀਆਂ ਨੂੰ ਵੀ ਨਾ। ਚਲੋ ਓਏ ਚਲੋ ਓਏ, ਇੱਧਰ ਕਰਾਂਗੇ।
ਸੱਸ ਸੱਸ ਨਾਲ ਵੀ ਰੋਇਆ ਮੈਂ।
ਚਲੋ ਯਾਰ ਸੰਦੀਪ ਚੱਕੀ ਕੈਮਰਾ ਬਾਈ।
ਉਹ ਜੇ ਪਿੱਛੇ ਨਿੱਕੇ ਜਾ
ਵੀ ਵੇ ਵੀਰਾ
ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਬਾਈ ਫੇਰ ਮੈਂ ਉਹ ਨਾ ਨੱਚਣ ਵਾਲਾ ਲਾ ਮਾੜਾ ਜਾ ਬਾਈ, ਨੱਚਣ ਵਾਲਾ ਲਾ ਮਾੜਾ ਜਾ।
ਲਾਵਾਂ ਇਸ਼ਕੇ ਦੀ ਅੰਬਰੀ ਉਡਾਰੀਆਂ ਉਹ ਲਾ ਦੀ ਮਗਰੋਂ।
ਮੈਨੂੰ
ਪਿਆਰ ਦੀਆਂ ਚੜੀਆਂ ਖੁਮਾਰੀਆਂ।
ਸਰਤਾਜ ਕੁੱਟੂ ਇਹਨੂੰ।
ਸਰਤਾਜ ਤੇਰੇ ਤੇ ਕੇਸ ਕਰਾਊ ਏ।
ਸਰਤਾਜ ਨਹੀਂ,
ਕਹਿੰਦਾ ਇਹ ਕਹਿੰਦਾ ਸਰਤਾਜ ਨਹੀਂ ਕੁਝ ਕਹਿੰਦਾ।
ਕੀ
ਸਰਤਾਜ ਨਹੀਂ ਕੁਛ ਨਾ ਡਰਦਾ
ਇਹਦੀ ਬਣਦੇ ਓਏ ਤੇਰੇ ਨਾਲ ਹੱਥ ਫੋ ਵੀ ਹੈ ਨਾ, ਤੇ ਰਿਸ਼ਤੇਦਾਰੀ ਹੈ ਸਰਤਾਜ ਦੀ ਤੇਰੇ ਨਾਲ?
ਨਾ। ਸਰਤਾਜ ਤਾਂ ਆਪਣਾ ਬਹੁਤ ਘੈਂਟ ਆ। ਪੰਜਾਬੀ ਯੂਨੀਵਰਸਿਟੀ ਜਦੋਂ ਉਹ ਸੀਗਾ, ਉਹ ਮਾਸਟਰ ਲੱਗਿਆ ਹੋਇਆ ਸੀ ਉੱਥੇ ਉਹਦੇ ਦਫ਼ਤਰ 'ਚ ਮੈਂ ਉਹਨੂੰ ਮਿਲ ਕੇ ਆਇਆ ਸੀ, ਗਾਉਣ ਤੋਂ ਤੋਂ ਬਾਅਦ ਲੱਗਿਆ ਉਹ। ਹੋਰ ਨਾ ਨਾ ਰਿਸ਼ਤੇਦਾਰੀ ਨਹੀਂ, ਕਲਾਕਾਰੀ ਦੋਸਤ ਆ।
ਨਾ ਰਿਸ਼ਤੇਦਾਰੀ ਹੈ ਤੇਰੀ? ਪਹਿਲਾਂ ਪ੍ਰੋਫੈਸਰ ਦੇ।
ਪ੍ਰੋਫੈਸਰ ਸੀ ਹੋਰ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਪ੍ਰੋਫੈਸਰ ਸੀ ਉੱਥੇ।
ਹਾਂ, ਉੱਥੇ ਪ੍ਰੋਫੈਸਰ ਰਿਹਾ ਹੈਗਾ।
ਅਸੀਂ ਉਹਨੂੰ ਮਿਲ ਕੇ ਵੀ ਆਏ ਤੇ ਉਹਦੇ ਦਫ਼ਤਰ ਜਾ ਕੇ।
ਹੂੰ ਇੱਕ ਉਹ ਨਹੀਂ ਰਾਜ ਧਾਲੀਵਾਲ ਮੈਡਮ, ਉਹ ਵੀ ਉਹ ਵੀ ਪੜਾਉਂਦੇ ਰਹੇ ਨੇ, ਉਹ ਵੀ ਪੜਾਉਂਦੇ ਰਹੇ।
ਹਾਂ ਹਾਂ ਚੱਲ ਉਹ ਬਹੁਤ ਵਧੀਆ ਕਲਾਕਾਰ ਬੰਦੇ।
ਉਹ ਜਿਹੜੀ ਫਿਲਮਾਂ 'ਚ ਮੈਡਮ ਆ ਨਾ।
ਹੂੰ
ਹਾਂ
ਫਿਰ ਇਹ ਬਾਈ ਬੋਦਾ ਕਿਹੜਾ ਵਿਚਾਰਾ ਅੱਜ ਕੱਲ ਦਾ ਹੈਗਾ, ਪੁਰਾਣਾ
ਹੂੰ
ਨਹੀਂ ਆਹ
ਕਲਾਕਾਰ ਹੈ
ਹੂੰ ਇਹਦਾ ਪੁਰਾਣਾ ਕਲਾਕਾਰ।
ਗਾਣੇ ਤਾਂ ਉਦੋਂ ਬਾਅਦ ਆਏ ਨੇ ਬਾਈ ਦੇ। ਅਸੀਂ ਭ- ਭਗਵੰਤ ਮਾਨ, ਮੈਂ, ਅਸੀਂ ਮਨੂ ਮਾਸਟਰ ਉੱਥੇ ਸਟੇਜ ਲਾਉਣ ਗਏ ਸੀਗੇ ਉੱਥੇ ਚੰਡੀਗੜ੍ਹ ਪੰਜਾਬੀ ਯੂਨੀਵਰਸਿਟੀ 'ਚ।
ਹੂੰ ਕਿੱਥੇ? ਅੱਛਾ, ਪਹਿਲਾਂ ਨੁੱਕਰ ਨਾਟਕ ਹੁੰਦੇ ਆ ਨਾ।
ਪੰਜਾਬ ਯੂਨੀਵਰਸਿਟੀ ਚ।
ਨਾ ਨੁੱਕੜ ਨਾਟਕ ਵੀ ਊਂ ਕਲਾਕਾਰ ਵੀ ਅੱਡ ਅੱਡ ਬੁਲਾਏ ਹੋਏ ਸੀ ਵੱਖ ਵੱਖ ਵੀ।
ਪਹਿਲਾਂ ਤਾਂ ਪੰਮਾ ਬਹੁਤ ਕਰਦਾ ਰਿਹਾ, ਕੋਟਕਪੂਰੇ ਵਾਲਾ ਪੰਮਾ ਬਹੁਤ ਉਹ ਕਰਦਾ ਰਿਹਾ। ਉਹ ਦੱਸਿਆ ਸੀ ਉਹਦੇ ਬਰਨਾਲੇ ਬਹੁਤ ਉਹਨੇ ਖੇਡੇ ਨੇ ਨਾਟਕ ਸੰਦੀਪ ਪੰਮੇ ਨੇ। ਓਏ
ਜਿਉਣਾ ਮੋੜ ਉੱਥੇ ਸੱਤੋਂ ਤਿੰਨ ਵਾਰ ਤਿੰਨ ਵਾਰੀ ਕਰਾਇਆ ਬਾਈ।
ਫਰੇਮ ਤਾਂ ਬਾਈ ਇਧਰੋਂ ਹੀ ਬਣੂਗਾ।
ਮੈਨੂੰ ਦੱਸੋ ਲਾਡੀ ਬਾਈ,
ਕਿਵੇਂ ਜਾਣਾ ਮੋੜ?
ਜਿਉਣਾ ਮੋੜ ਤਿੰਨ ਵਾਰੀ ਕਰਾਇਆ ਸੀ। ਜਿਉਣਾ ਮੋੜ ਕਰਦੇ ਸੀ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ।
ਬੋਧਾ ਦਾ ਯਾਰ ਸਿਰ ਹੈ
ਬੋਦਾ ਬੋਦਾ ਕਹਿੰਦਾ
ਤੇਰਾ ਦੇਣ ਦੇ ਹੀ ਨਹੀਂ ਸਕਦੇ ਸੀ ਸਰ, ਕਈ ਜਨਮਾਂ 'ਚ ਨਹੀਂ ਦੇਣ ਦੇ ਸਕਦੇ ਤੇਰਾ ਤਾਂ ਯਾਰ। ਇਹਦਾ ਤਾਂ ਕੋਈ ਪਤਾ ਹੀ ਨਹੀਂ। ਇਹ ਮੇਰੇ ਖਾਤਰ ਅੱਡ ਲਿਆਉਂਦਾ ਵੀ ਇਹ ਉਹ ਖਾਂਦਾਗਾ, ਵੈਜ ਖਾਂਦਾਗਾ। ਦੇਖ ਲਾ, ਹੈ ਤਾਂ ਸਾਰਾ ਵੈਜ ਹੈ ਵੀ ਉਹ ਮੇਰੇ ਵਾਲੇ ਥੋੜਾ ਮਟੀਰੀਅਲ।
ਨਾ ਸਾਰਾ ਵੈਜ ਹੀ ਆ ਬਾਈ। ਤੁਸੀਂ ਕਹਿਣਾ ਚਾਹੋਗੇ ਕੁਛ ਵੀ ਬੰਦਾ ਇੰਨਾ ਮਾਣ ਸਤਿਕਾਰ ਕਰ ਰਿਹਾ ਆਪਾਂ ਨੂੰ ਹੈ।
ਇਹ ਤਾਂ ਬਹੁਤ ਕਰਦਾ ਸੀ, ਸਾਰੀ ਟੀਮ ਵੀ ਬਹੁਤ ਟਾਈਮ ਤੋਂ ਕਰਦਾ
ਇਹ ਕਿਹੜਾ ਅੱਜ ਕੱਲ ਦਾ ਕਰਦਾ।
ਪਾਤਰ ਹੈ ਇਹ।
ਖੋਲ ਓਏ,
ਪਲਸਰ ਤੇ।
ਤੇਰਾ ਕਿੱਥੇ ਦੇਣ ਦੇਵਾਂਗੇ ਤੇਰਾ,
ਧਾਰ ਜੀ ਖੜਾ ਹੋਣਾ ਚੰਗਾ ਇਹ।
ਇਹਨੂੰ ਖੋਲ।
ਇਹ ਕਿਵੇਂ ਘਰੇ ਤਾਂ ਨਹੀਂ ਲੈ ਕੇ ਆਏ ਸੀ?
ਨਾ ਨਾ ਨਾ, ਇਹ ਤਾਂ ਊਂ ਨਾਵਲਟੀ ਹੈ ਇਹਦੀ।
ਨਹੀਂ ਕੋਈ ਅੱਜ ਅੱਜ ਕੋਈ ਪਾਰਟੀ ਕੋਈ ਕਿਵੇਂ ਅੱਜ ਚਿੱਤ ਕਰਿਆ ਆ
ਨਾ ਵੈਸੀ। ਹੂੰ।
ਯਾਰ ਬਾਲਾ ਤੇਰਾ ਕੀ ਕਰੀਏ,
ਲੈ ਭਾਈ,
ਲੈ ਭਾਈ ਲਓ ਰੱਬ ਦਾ ਨਾਂ।
ਲਓ ਰੱਬ ਦਾ ਨਾਂ ਫਿਰ ਹੁਣ
ਕੀ ਕਰੀਏ?
ਓਏ ਫਿਰ ਮੈਨੂੰ ਪੋਚੇ ਗਏ ਰੱਖੇ ਨੇ।
ਐ ਕਰੋ ਵੀ।
ਚੱਲ
ਚੱਲ ਆ ਜਾ ਉਧਰੋਂ।
ਅੱਛਾ ਆਉ ਨਹੀਂ ਹੈਗਾ ਜੀ, ਸੈਰੂ ਨਹੀਂ ਹੈਗਾ, ਸੈਰੂ ਸੈਰੂ ਖਾਨਾ ਦਾ ਮੁੰਡਾ,
ਸ਼ਾਹਰੁਖ ਖਾਨ ਬਣ ਜੀ।
ਸੈਰੂ ਖਾਣਾ ਕਰਦਾ ਹੁੰਦਾ ਇਹ।
ਲੋਕਾਂ ਨੂੰ ਹੋਰ ਭੁਲੇਖਾ ਪਤਾ ਕੀ ਚੱਕਰ ਆ ਵੀ ਕੋਕ, ਕੋਈ ਵੀ ਕੋਲਡ ਡਰਿੰਕ ਪੀ ਕੇ ਚੀਜ਼ ਹਾਜ਼ਮ ਆਉਂਦੀ ਆ, ਉਹ ਬਹੁਤ ਵੱਡਾ ਭੁਲੇਖਾ ਲੋਕਾਂ ਨੂੰ। ਇਹ 'ਚ ਬਈ ਗੈਸਾਂ ਇਹੋ ਜਿਹੀਆਂ ਪਾਈ ਜਾਂਦੀਆਂ ਨੇ, ਕੈਮੀਕਲ ਇਹੋ ਜਿਹੇ ਪਾਏ ਜਾਂਦੇ ਨੇ, ਜਦੋਂ ਉਹ ਆਪਣੇ ਅੰਦਰ ਜਾਂਦਾ ਗਾ ਉਹਦੇ ਨਾਲ ਨਾ ਇੱਕ ਗੈਸ ਬਾਹਰੇ ਆਉਂਦੀ ਆ, ਆਪਾਂ ਨੂੰ ਲੱਗਦਾ ਵੀ ਡਕਾਰ ਆ ਗਿਆ, ਹਾਜ਼ਮ ਆ ਗਈ ਚੀਜ਼। ਉਹ ਨਹੀਂ ਬਈ, ਤੁਸੀਂ ਸਰਚ ਕਰਕੇ ਦੇਖ ਲਿਓ, ਇਹ 'ਚ ਇੰਨੀਆਂ ਸੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ। ਜਿੰਨਾ ਅਵੋਇਡ ਕਰ ਸਕਦੇ ਹੋ ਇਹਨੂੰ ਕਰੋ, ਬਾਕੀ ਤੁਹਾਡੀ ਮਰਜ਼ੀ ਆ, ਮੰਨਣੀ ਤਾਂ ਨਾ ਮੰਨਣੀ ਤਾਂ ਹੁਣ ਤੁਸੀਂ ਹੈ। ਅਸੀਂ ਤਾਂ
ਇਹਦਾ ਕੀ ਸਿਸਟਮ ਹੁੰਦਾ, ਜਿਹੜਾ ਦੇਖ ਤੇਜ਼ਾਬ ਹੁੰਦਾ, ਚਲੋ ਆਪਣੀ ਬੋਡੀ 'ਚ ਬਣਦਾ, ਇਹ ਹਰੇਕ ਦੇ ਅੰਦਰ ਹੁੰਦਾ ਆਲਰੇਡੀ, ਜਿਵੇਂ ਸ਼ੂਗਰ ਹੁੰਦਾ ਹਰੇਕ ਦੇ ਅੰਦਰ ਹੁੰਦਾ, ਬਸ ਉਹਦੀ ਮਾਤਰਾ ਜਦੋਂ ਵੱਧ ਜਾਂਦੀ ਉਦੋਂ ਸ਼ੂਗਰ ਹਨਾ।
ਹੂੰ ਲਿਮਟ ਆਹੋ, ਕੋਈ ਦਰਿਆ ਆਪਣਾ ਹੁੰਦਾ।
ਹਾਂ ਹਾਂ, ਕਿਉਂਕਿ ਜੇ ਬੰਦੇ ਦੇ ਅੰਦਰ ਤੇਜ਼ਾਬ ਨਹੀਂ ਹੋਊਗਾ ਤਾਂ ਖਾਣਾ ਪੀਣਾ ਆਪਣੇ ਅੰਦਰ ਸੜੂਗਾ ਨਹੀਂ।
ਹੂੰ
ਜਿਹੜੇ ਆਪਣੇ ਕੋਲਡ ਡਰਿੰਕ ਵਗੈਰਾ ਹੁੰਦੇ ਨੇ, ਜਦੋਂ ਅੰਦਰ ਜਾਂਦੇ ਨੇ ਨਾ, ਇਹ ਉਹ ਤੇਜ਼ਾਬ ਦੀ ਮਾਤਰਾ ਇੰਨੀ ਜ਼ਿਆਦਾ ਵਧਾ ਦਿੰਦੇ ਨੇ ਵੀ ਫਿਰ ਉਹ ਨਾ ਚਰਬੀ ਨੂੰ ਖਾਣ ਲੱਗ ਜਾਂਦਾ।
ਕੋਈ ਲਿਮਟ ਹੁੰਦੀ ਆ ਚੀਜ਼ ਦੀ, ਜਦੋਂ ਲਿਮਟ ਕ੍ਰਾਸ ਹੋ ਜਾਏ ਯਾਰ ਉਦੋਂ ਬਾਅਦ ਖਤਮ ਹੈ ਕਹਾਣੀ।
ਹਾਂ, ਉਹ ਉਹ ਚਰਬੀ ਨੂੰ ਖਾਣ ਲੱਗ ਜਾਂਦਾ ਫਿਰ ਉਹ ਜਿਹੜਾ।
ਹੂੰ
ਆਪਾਂ ਤਾਂ ਫਿਰ ਲਿਮਟ 'ਚ ਆ, ਇੱਕ ਹੀ ਪੀਂਦੇ ਆ ਡੇਲੀ ਦਾ।
ਲਿਮਟ 'ਚ ਕਿਉਂ ਤੜਕੇ ਉੱਠਣ ਉੱਠਣ ਸਾਰ ਲੋਕ ਪਾਣੀ ਪੀਂਦੇ ਨੇ, ਤੂੰ ਕੋਕ ਪੀਨੀ ਐ।
ਨਾ, ਇੱਥੇ ਆ ਕੇ ਪੀਤਾ, ਇੱਕ ਪੀਂਦੀ ਆ ਡੇਲੀ ਦਾ।
ਹਾਂ, ਇੱਥੇ ਆ ਕੇ ਕਿਉਂ ਝੂਠ ਮਾਰਦੀ ਐ ਤੂੰ? ਸਾਨੂੰ ਕਿਹੜਾ ਪਤਾ ਨਹੀਂ ਹੈਗਾ ਬਾਈ।
ਨਾ, ਕੋਈ ਝੂਠ ਨਹੀਂ, ਇੱਕ ਪੀਂਦੀ ਆ ਡੇਲੀ ਬਸ।
ਸਾਡੇ ਕਣੀ ਤਾਂ ਸਾਡੇ ਕਹਿੰਦਾ ਬੋਤਲ ਪੀ ਲਾ, ਹੱਥ ਨੂੰ ਚਾਰ ਬੋਤਲਾਂ ਪੀ ਲਾ, ਸਾਥੋਂ ਤਾਂ ਲੈ ਕੇ ਪੀਨੇ ਆ, ਨਾ ਅਸੀਂ ਲੈ ਕੇ ਜਾਣੀ ਆ ਕਿਤੇ। ਇਹ ਤਾਂ ਜਦੋਂ ਜੱਗ ਲੈਣੇ ਉਹ ਚਾਰ ਟਾਇਰਾਂ ਵਾਲੇ ਤੇ ਪੀਂਗੇ ਤੇ ਪਾ ਲਈ, ਫੇਰ ਪਤਾ ਲੱਗੂ। ਹੂੰ ਕਿਉਂ ਪ੍ਰੀਤ, ਸਹਿਮਤ ਆ ਗੱਲ ਨਾਲ?
ਨਾ, ਛੱਡ ਦੋ ਇਹ ਕੁਛ।
ਨਾ ਸਹੀ ਗੱਲ ਆ ਬਈ, ਇਹਨੂੰ ਬਹੁਤ ਸਮਝਾਉਣਾ ਵੀ ਤੂੰ ਛੱਡ ਦੇ, ਕੁਛ ਨਹੀਂ ਹੈਗਾ ਇਹਦੇ ਵਿੱਚ।
ਹਾਂ,
ਪਰ ਇਹ ਵੀ ਕੀ ਕਰੇ ਪਤਾ, ਮਜਬੂਰੀ ਬਣ ਗਈ ਇਹਦੀ, ਆਦਤ ਬਣ ਗਈ, ਜਿਵੇਂ ਕਿਸੇ ਆਮਲੀ ਨੂੰ ਬੈਣ ਲੱਗ ਜਾਂਦਾ ਕਿਸੇ ਚੀਜ਼ ਦਾ ਨਾ। ਪਰ ਇੱਕ ਗੱਲ ਹੈਗੀ, ਇਹਨੇ ਪਹਿਲਾਂ ਨਾਲੋਂ ਘਟਾਤਾ, ਬਹੁਤ ਘਟਾਤਾ।
ਘਟਾ ਤਾਂ ਦਿੱਤਾ ਮੇਰਾ ਸਾਲਾ ਬੈਲ, ਕੋਈ ਚੰਗੀ ਚੀਜ਼ ਦਾ ਕਿਉਂ ਨਹੀਂ ਲੱਗਿਆ ਇਹਨੂੰ?
ਹਾਂ,
ਕੋਈ ਸੇਬਾਂ ਦਾ ਕਿਉਂ ਨਹੀਂ ਲੱਗਿਆ? ਕੋਈ ਅੰਗੂਰਾਂ ਦਾ ਕਿਉਂ ਨਹੀਂ ਲੱਗਿਆ?
ਫਿਰ ਇਹਨੂੰ ਪਹਿਲਾਂ ਕੋਈ ਸਮਝਾਉਣ ਵਾਲਾ ਬੰਦਾ ਨਹੀਂ ਮਿਲਿਆ।
ਕੋਈ ਚੀਕੂ ਦਾ ਕਿਉਂ ਨਹੀਂ ਲੱਗਿਆ ਬਾਈ ਦਾ?
ਨਹੀਂ, ਮੇਰੀ ਗੱਲ ਸੁਣ, ਹਾਂ, ਇਹਨੂੰ ਕੋਈ
ਬਾਹਰ ਸੀ ਮੈਂ, ਬਾਹਰ ਕੋਕ ਜ਼ਿਆਦਾ ਪੀਂਦੇ,
ਬਾਹਰ
ਸਮਝਾਉਣ
ਉੱਥੇ ਆ ਕੇ
ਭੈਣ ਦਾ ਲੋਕ ਹੀ ਬਾਹਰੇ ਜਾਂਦੇ ਨੇ, ਤੂੰ ਕਿਹੜੀ ਕੰਟਰੀ ਜਾਈ ਇਹ ਜਾਂ ਜਿੱਥੇ ਕੋਕਾ ਕੋਲਾ ਬਣਦਾ?
ਵਾਲਾ ਨਹੀਂ।
ਹਰੇਕ ਕੰਟਰੀ 'ਚ ਹੀ ਪੀਂਦੇ ਆ ਜ਼ਿਆਦਾਤਰ ਬਾਹਰਲੇ ਲੋਕ ਕੋਕ।
ਨਹੀਂ ਪੀਂਦੇ ਨੇ, ਨਹੀਂ ਨਹੀਂ
ਲੋਕ ਤਾਂ ਐਡੇ ਐਡੇ ਤਕੜੀਆਂ ਕੰਟਰੀਆਂ 'ਚ
ਮੈਂ
ਪੀਂਦੇ ਨੇ।
ਬੈਠੇ ਨੇ ਯਾਰ।
ਮੇਰੀ ਗੱਲ ਸੁਣ,
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ
ਹੂੰ
ਸਾਡੇ ਉੱਥੇ ਮਨੀਲਾ
ਦੱਸਦੀ ਆ।
ਜੇ ਮੇਰੀ ਗੱਲ ਸੁਣ, ਉਹ ਨਹੀਂ ਹੈਗਾ ਰੋਨਾਲਡੋ ਨਹੀਂ ਹੈਗਾ, ਉਹ ਬਾਹਰਲਾ ਹੀ ਆ ਉਹ ਬੰਦਾ, ਜਾਣਦੇ ਆ?
ਉਹਨੇ ਚੱਕ ਕੇ ਪਰਾਂ ਧਰਤੀਆਂ ਤੇ।
ਖੜ ਜਾ, ਇਹਨੂੰ ਪੁੱਛ,
ਹਾਂ,
ਮਨੀਲਾ ਦੇ ਵਿੱਚ ਰੋਟੀ ਨਾਲ ਵੀ ਕੋਕ ਪੀਂਦੇ ਆ ਬਾਈ।
ਰੋਨਾਲਡੋ ਨੂੰ ਜਾਣਦੀ ਤੂੰ?
ਪਤਾ ਬੰਦਾ ਕੌਣ ਆ ਰੋਨਾਲਡੋ?
ਪਤਾ
ਕੌਣ ਹੈ?
ਕੌਣ ਹੈ?
ਜਿਹੜਾ ਉੱਥੋਂ ਦਾ ਦੇਸ਼ ਦਾ ਉਹ ਹੈਗਾ ਮੰਤਰੀ।
ਹਾਂ, ਦੇਸ਼ ਦਾ ਮੰਤਰੀ ਆ, ਦੇਸ਼ ਦਾ ਮੰਤਰੀ ਆ ਰੋਨਾਲਡੋ ਆ, ਮੁੱਖ ਮੰਤਰੀ ਆ ਉਹ।
ਮੰਤਰੀ ਆ, ਪੁੱਛ ਲੈ ਉਹਨੂੰ, ਮੰਤਰੀ ਆ। ਰੋਨਾਲਡੋ ਫੁੱਟਬਾਲ ਦਾ ਖਿਡਾਰੀ ਆ।
ਮੰਤਰੀ ਹਾਂ।
ਮੇਰੀ ਗੱਲ ਸੁਣ, ਉਹਨੂੰ ਨਾ ਮਤਲਬ ਟੇਬਲ ਦੇ ਅੱਗੇ ਰੱਖਤਾ, ਕੋਕ ਰੱਖਤਾ, ਜੂਸ ਰੱਖਤਾ, ਜੂਸ ਵੀ ਨਹੀਂ ਚੱਕਿਆ ਉਹਨੇ, ਉਹਨੇ ਪਾਣੀ ਚੱਕਿਆ ਸੀਗਾ ਵੀਹ ਦਸ ਰੁਪਏ।
ਹਾਂ, ਦੋ ਦੋ ਕੋਕ ਦੀਆਂ ਬੋਤਲਾਂ ਸੀਗੀਆਂ, ਪਰਾਂ ਚੱਕ ਕੇ ਧਰਤੀਆਂ ਦੀ ਪਾਣੀ ਚੱਕ ਲਿਆ ਸੀ।
ਉਹ ਕਹਿੰਦਾ ਇਹਨੂੰ ਲੈ ਜਾਓ, ਕਹਿੰਦਾ ਮੈਂ ਸਾਰੀ ਜ਼ਿੰਦਗੀ ਮੈਂ ਪੀਂਦਾ ਨਹੀਂ, ਕਹਿੰਦਾ ਇਹ।
ਇਹ ਕਹਿੰਦਾ ਹਾਂ
ਉਹਦੀ ਉਹ ਬੰਦਾ ਮਤਲਬ ਆਪਣੇ ਵਰਲਡ ਦੇ ਵਿੱਚ ਪਹਿਲੇ ਨੰਬਰ ਤੇ ਫਿਟਨੈਸ ਫਿਟ ਫਿਟ ਫਿਟਨੈਸ 'ਚ ਮੰਨਿਆ ਜਾਂਦਾ ਉਹ।
ਸਪੇਨ ਦਾ ਮੁੱਖ ਮੰਤਰੀ ਆ ਰੋਨਾਲਡੋ, ਕੱਢ ਕੇ ਦੇਖ ਲਈ ਕਿਤੇ ਰੋਨਾਲਡੋ ਬਾਰੇ।
ਉਹ ਤਾਂ ਠੀਕ ਆ ਵੀ ਮੈਂ ਤਾਂ ਹੁਣ
ਹਾਂ, ਇਹ ਯਾਰ
ਇਹਨੂੰ ਮੈਸੀ ਤੋਂ ਪੁੱਛ ਲੈ, ਮੈਸੀ ਕੌਣ ਹੈ?
ਖਾਇਆ ਹੋਇਆ ਸੱਚੀ ਨਾਲ।
ਇਹ ਕਹੂ ਵੀ ਟਰੈਕਟਰ ਹੈ।
ਮੈਸੀ ਕੌਣ ਆ ਪਤਾ?
ਮੈਸੀ,
ਮੈਸੀ ਉਹਦੇ ਤਾਏ ਦਾ ਮੁੰਡਾ ਰੋਨਾਲਡੋ ਦੇ ਦਾ।
ਮੈਸੀ ਅਰਜਨਟੀਨਾ ਦਾ ਟਰੈਕਟਰ ਹੈ, ਅਰਜਨਟੀਨਾ 'ਚ
ਮੈਸੀ ਟਰੈਕਟਰ ਹੈ ਬਾਈ, ਮੈਸੀ ਟਰੈਕਟਰ।
ਮਾਸੀ ਟਰੈਕਟਰ ਹਾਰ
ਟਰੈਕਟਰ ਆ ਉਹ।
ਹਾਂ,
ਮੈਸੀ ਕਿਉਂ ਖਾਓ
ਊਂ ਆ
ਮੈਸੀ ਟਰੈਕਟਰ।
ਦੇਸੀ, ਕਿਉਂ ਖਾਓ ਦੇਸੀ, ਕਹਿੰਦੀ ਟਰੈਕਟਰ ਲਿਆਓ ਮੈਸੀ।
ਕਿ ਊਂ ਆ ਕਿ ਮੈਂ ਬਾਹਰ ਜਾ ਕੇ ਆਈ ਨਾ ਰੋਨਾਲਡੋ ਦਾ ਨਾ ਤਾਂ ਰੋਨਾਲਡੋ ਦਾ ਪਤਾ ਨਾ ਮੈਸੀ ਦਾ ਪਤਾ ਇਹਨੂੰ।
ਲੈ, ਉਹਦਾ ਰੋਨਾਲਡੋ ਦਾ ਤਾਂ ਮੈਨੂੰ ਪਤਾ ਹੈਗਾ, ਉਹ ਤਾਂ ਮੈਂ ਤਾਂ ਤੈਨੂੰ ਵੀ ਮੈਨੂੰ ਪਤਾ ਹੈਗਾ।
ਊਂ ਮੈਂ ਬਾਹਰ ਜਾ ਕੇ ਆਈ ਆ। ਹਾਂ, ਇਹ ਤਾਂ ਉਹ ਦੇਸ਼ ਚੋਂ ਆਈ ਹੈ ਯਾਰ ਜਿੱਥੇ ਉਹ ਨਹੀਂ ਦਿਖਾਉਂਦੇ ਹੁੰਦੇ ਇਸ ਦੇਸ਼ ਮੇਂ ਕੋਕ ਪੀਆ ਜਾਂਦਾ, ਕੋਕ ਕੀ ਪੂਜਾ ਹੋਤੀ ਹੈ। ਉਹ ਦੇਸ਼ ਚੋਂ ਆਈ ਹੈ ਇਹ, ਕੋਕ ਦੀ ਪੂਜਾ ਹੁੰਦੀ ਆ ਉਹ ਦੇਸ਼ 'ਚ।
ਮੈਂ ਮਨੀਲਾ ਫਿਲਪੀਨ ਚ ਸੀਗੀ।
ਮਨੀਲਾ ਚਾਹੇ
ਹੈ
ਹਾਂ, ਮਨੀਲਾ ਫਿਲਪੀਨ ਚ ਸੀ ਮੈਂ, ਉੱਥੇ ਲੋਕ ਰੋਟੀ ਨਾਲ ਵੀ ਜ਼ਿਆਦਾਤਰ ਕੋਕ ਪੀਂਦੇ ਆ।
ਉਹ ਮਨੀਲਾ ਤਾਂ ਫਿਰ ਐਂ ਤਾਂ ਨਹੀਂ ਕਹਿੰਦੇ ਵੀ ਉਹ ਮੇਰਾ ਸਾਲਾ ਚੱਤੋ ਪਹਿਰੀ ਪੀਓ ਕੋਕ, ਕੋਈ ਲਿਮਟ ਹੁੰਦੀ ਆ।
ਹਾਂ, ਫਿਰ ਘਟਾਤਾ ਹੁਣ ਮੈਂ ਹੌਲੀ ਹੌਲੀ ਛੱਡ।
ਉੱਥੋਂ ਦੇ ਜਵਾਈ ਪੀਂਦੇ ਨੇ ਸਾਰੇ।
ਐਂ ਪੀਂਦੇ ਉਹ ਤਾਂ।
ਇਹ ਕਹਿੰਦੀ ਬਾਈ ਜਿਹੜੇ ਮਨੀਲਾ, ਚੱਲ ਆਪਾਂ ਨੂੰ ਮਨੀਲਾ 'ਚ ਵੀ ਦੇਖਦੇ ਨੇ, ਜਿਹੜੇ ਮਨੀਲਾ ਦੇ ਲੋਕ ਨੇ ਕਮੈਂਟ ਜ਼ਰੂਰ ਕਰਿਓ ਹਨਾ। ਇਹ ਕਹਿੰਦੀ ਉੱਥੇ ਰੋਟੀ ਨਾਲ ਵੀ ਕੋਕ ਹੈ, ਚਾਹ ਨਾਲ ਵੀ ਕੋਕ ਹੈ, ਬਿਸਕੁਟਾਂ ਨਾਲ ਵੀ
ਐ ਤਾਂ ਨਹੀਂ ਹੋਣਾ ਯਾਰ,
ਨੇ
ਕੋਕ ਹੈ।
ਉਹਦਾ ਕੋਈ ਰੀਜ਼ਨ ਹੋਊਗਾ ਪਿੱਛੇ, ਉਹਦੇ ਪਿੱਛੇ
ਹਾਂ
ਉਧਰਲੇ ਲੋਕ ਪੀਂਦੇ ਨੇ, ਉਹ ਚਿਕਨ ਵਗੈਰਾ ਜ਼ਿਆਦਾ ਖਾਂਦੇ ਆ ਤੇ ਇਹ ਰੋਟੀ ਨਾਲ ਵੀ ਕੋਕ।
ਓਏ ਇੱਥੇ ਕਿਹੜਾ ਤੂੰ ਮੁਰਗਾ ਖਾਨੀ ਐ? ਮੈਂ ਤਾਂ ਐ ਕਮਾਲ ਮੰਨਦਾ ਵੀ ਤੂੰ ਜਿਹੜਾ ਜਿੱਥੇ ਰਹਿੰਦਾ ਬੰਦਾ ਖਾਣ ਪੀਣ ਉਹ ਹਿਸਾਬ ਦਾ ਖਾਂਦਾ ਹੁੰਦਾ, ਫੇਰ ਬਈ ਚੱਲਦਾ ਹੁੰਦਾ ਕੰਮ।
ਉੱਥੇ ਦਾ ਇਨਵਾਇਰਨਮੈਂਟ ਵੀ,
ਹਾਂ
ਫਿਰ ਮੈਂ ਚਾਹ ਨਹੀਂ ਪੀਂਦੀ ਗੀ, ਠੀਕ ਆ, ਸੁਬਾਹ
ਇਨਵਾਇਰਨਮੈਂਟ ਸਹੀ ਹੋਊ।
ਹੁਣ ਐਂ ਤਾਂ ਐਂ ਤਾਂ ਕੈਨੇਡਾ, ਕੈਨੇਡਾ ਮੇਰੀ ਗੱਲ ਸੁਣ, ਕੈਨੇਡਾ 'ਚ ਲੋਕ ਪਤਾ ਕੈਨੇਡਾ 'ਚ ਕੈਨੇਡਾ ਦੇ ਆਪਣੇ ਦਰਸ਼ਕ ਵਿੱਚ ਬੈਠੇ ਹੋਣਗੇ, ਕੈਨੇਡਾ 'ਚ ਸਭ ਤੋਂ ਵੱਧ ਬਰਫ਼ ਪੈਂਦੀ ਆ, ਹੋਰ ਦੇਸ਼ਾਂ 'ਚ ਵੀ ਪੈਂਦੀ ਆ, ਆਪਾਂ ਇਹ ਨਹੀਂ ਕਹਿੰਦੇ, ਆਪਾਂ ਨੂੰ ਨਹੀਂ ਪਤਾ ਯਾਰ ਕਿਉਂ ਜਾਂ ਆਪਾਂ ਟੱਲੇ ਮਾਰੀ
ਕੁਛ ਨਹੀਂ ਪੀਂਦੀ ਖਾਂਦੀ।
ਹੂੰ
ਜਾਈਏ। ਉਹ ਆਪਣਾ ਬੰਦਾ ਗਿਆ ਹੋਇਆ, ਕਹਿੰਦਾ ਇੱਕ ਦਿਨ ਰੋਟੀਆਂ ਲਾਉਨੇ ਆ, ਹਫਤਾ ਫਰਿੱਜ 'ਚ ਲਾ ਕੇ ਰੱਖਦੇ ਆ, ਟਰੱਕ ਤੇ ਜਾਂਦੇ ਆ, ਹਫਤੇ ਭਰ ਖਾਣੇ।
ਐਂ ਖਾਂਦੇ ਨੇ।
ਤੂੰ ਲੈ ਆਪਣੇ ਲਾ ਕੇ ਦਿਖਾ ਫਰਿੱਜ 'ਚ ਰੋਟੀ ਲਾ ਕੇ ਫਰਿੱਜ 'ਚ, ਉਦੋਂ ਬਾਅਦ ਗਰਮ ਕਰਕੇ ਖਾਈ, ਤੂੰ ਖਾ ਲੇਂਗੀ? ਉਹ ਦੇਸਾਂ ਦੇ ਹਿਸਾਬ ਨਾਲ ਮਾਹੌਲ ਢਲਿਆ
ਫਰਕ ਆ ਇਨਵਾਇਰਨਮੈਂਟ ਦਾ
ਉਹ ਵੀ ਹੁੰਦੀ ਆ, ਮੈਨੂੰ
ਹੋਇਆ, ਵੈਦਰ
ਫਰਕ।
ਪਤਾ, ਪਰ ਪਤਾ ਕੀ ਚੱਕਰ ਹੈ, ਕਿਉਂਕਿ ਮੈਂ ਸੁਬਾਹ ਚਾਹ ਨਹੀਂ ਪੀਂਦੀ, ਮੈਂ ਪਹਿਲਾਂ ਤੋਂ ਹੀ ਚਾਹ ਨਹੀਂ ਪੀਂਦੀ ਗੀ, ਠੀਕ ਆ, ਦੁੱਧ ਪੀ ਲਈ ਸੀ ਪਹਿਲਾਂ, ਮੈਂ ਹੁਣ ਵੀ ਨਹੀਂ ਪੀਂਦੀ।
ਦੇਸਾਂ ਦੇ ਹਿਸਾਬ ਨਾਲ ਹੈ। ਸਾਡੇ ਕੋਲ ਤਾਂ ਕੁਛ ਜ਼ਹਿਰ ਖਾ ਲਿਆ ਸੀ ਤਾਂ ਤੈਨੂੰ ਕੀ ਕਹਿਣਾ, ਸਾਡੇ ਕੋਲ ਤਾਂ ਸਲਫਾਸ ਖਾ ਲਾ।
ਕਲੋਰੋ ਕਲੋਰੋ ਪੀਲਾ ਜੇ ਇਧਰੋਂ ਕਲੋਰੋ।
ਹਾਂ ਅਸੀਂ ਤਾਂ ਤੈਨੂੰ ਕੀ ਕਹਿਣਾ, ਅਸੀਂ ਤਾਂ ਸਮਝਾ ਸਕਦੇ ਆ ਬਾਈ, ਪਰ ਮੰਨਦਾ ਨਹੀਂ ਮੇਰਾ ਸਾਲਾ ਕੋਈ। ਉਹੀ ਮੈਂ ਪਹਿਲਾਂ ਗੱਲ ਕਹਿਤੀ, ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ।
ਹਾਂ, ਅਸੀਂ ਤਾਂ ਕਹਿੰਦੇ ਵੀ ਬਈ ਤੰਦਰੁਸਤ ਰਹੋ ਆਪਦਾ ਹਨਾ, ਤੰਦਰੁਸਤੀ
ਹੌਲੀ ਹੌਲੀ
ਹਾਂ
ਸਭ ਤੋਂ ਵੱਡਾ ਗਹਿਣਾ ਬੰਦੇ ਦਾ।
ਛੱਡੀ ਜਾਂਦੀ ਆ, ਛੱਡ ਦੇਣਾ।
ਜਿਹੜੇ ਨੇ ਬਾਈ ਡੀਐਮਸੀ 'ਚ ਵੀਹ ਰਾਤਾਂ ਲਾ ਲੀਆਂ, ਚੰਡੀਗੜ੍ਹ ਪੀਜੀਆਈ 'ਚ ਚਾਰ ਮਹੀਨੇ ਕੱਟਿਆ, ਉਹ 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 ਨਹੀਂ ਕਦੇ ਇਹ ਚੀਜ਼ਾਂ ਖਾਂਦਾ।
ਆਪਾਂ ਤਾਂ ਕਹਿੰਦੇ ਵੀ ਹੈਲਥ ਕੌਨਸ਼ੀਅਸ ਰਹੋ ਨਾ ਸਾਰੇ, ਹੈਲਥ ਕੌਨਸ਼ੀਅਸ,
ਹਾਂ ਉਹ ਖਾ ਤਾਂ ਲਊ, ਲਿਮਟ 'ਚ ਖਾਊਗਾ। ਹਾਂ ਬੋਲ ਹੁਣ ਤੂੰ ਦੱਸ।
ਬਸ ਫਿਰ ਛੱਡਤਾ,
ਕੋਈ ਇਨਕਲੂਡ ਹੀ ਨਹੀਂ ਹੈਗਾ ਦਾ
ਸੜ ਸੜਤਾ ਨਹੀਂ ਨਾ, ਸੜਤਾ ਨਹੀਂ ਨਾ, ਸਟੰਟ ਐਡਾ ਪੈਂਦਾ ਉਂਗਲ ਜੱਡਾ ਹੁਣ ਐਂ ਦੇਖ ਲਾ।
ਛੱਡਤਾ, ਛੱਡਤਾ, ਬਸ ਨਿਬੜ ਗਈ ਗੱਲ, ਛੱਡਤਾ।
ਹਾਂ ਪਹਿਲਾਂ ਚੱਲ ਜਾਂਦਾ ਸੀ ਕੰਮ ਬਾਈ ਬਣ ਕੇ।
ਚੱਲ ਕਿਉਂ ਡਰਾਈ ਆ ਵਿਚਾਰੀ।
ਡਰਾਈ ਨਹੀਂ ਬਾਈ ਯਾਰ, ਕੰਮ ਦੀ ਗੱਲ ਦੱਸਦੇ ਆਂ ਅਸੀਂ। ਹਾਂ ਤੇਰੇ ਕਿਉਂ ਲੱਗੀ ਬਾਈ ਗੱਲ, ਤੂੰ ਵੀ ਪੀਣੀ ਹੋਏਗੀ, ਤੂੰ ਵੀ ਪੀਣੀ ਆ ਫਿਰ ਇਸ ਹਿਸਾਬ ਨਾਲ ਤਾਂ।
ਫਿਰ ਹੁਣ ਇਹ ਕਿਹੜਾ ਨਿਆਣੀ ਆ? ਨਹੀਂ ਇਹ ਮੇਰੀ ਨਾ, ਮੈਂ ਨਹੀਂ ਪੀਂਦੀ। ਇਹਨੂੰ ਸਾਰਾ ਪਤਾ, ਇਹ ਐਡੀ ਅਣਜਾਣ ਨਹੀਂ ਹੈਗੀ, ਇਹ ਭੋਲੀ ਨਹੀਂ ਹੈਗੀ, ਇਹਨੇ ਸਾਰੀ ਦੁਨੀਆਦਾਰੀ ਦੇਖੀ ਹੋਈ ਹੈ।
ਹਾਂ
ਨਹੀਂ ਐ ਨਹੀਂ, ਕਦੇ ਕਦਾਈ ਪੀਓ।
ਪਰ ਐ ਵੀ ਇੱਕ ਗੱਲ ਹੈਗੀ, ਦੇਖ ਇਹ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ।
ਕੋਕ ਦਾ ਡੰਪ ਹੀ ਇਹਦੇ ਸਿਰੋਂ ਚੱਲਦਾ ਮੇਰਾ ਸਾਲਾ। ਉਹ ਕਹਿੰਦੇ ਡੰਪ ਵਾਲੇ ਕਹਿੰਦੇ ਘਾਟਾ ਪੈ ਗਿਆ, ਜਿੰਦੀ
ਹਾਂ
ਹੂੰ
ਆਉਣੋਂ ਹਟ ਗਈ ਇਹ।
ਹਾਂ, ਪਤਾ ਹਰ ਇੱਕ ਨੂੰ ਦੇਖ, ਹੁਣ ਮੇਰੀ ਗੱਲ
ਇਹ ਚਾਰ ਸਾਲ ਮੰਡੀਰਾ ਲਾ ਕੇ ਆਈ ਆ, ਡੰਪ ਨੂੰ ਬਹੁਤ ਘਾਟਾ
ਅੱਠ
ਸੁਣ,
ਪੈ ਗਿਆ ਕੋਕ ਵਾਲਿਆਂ ਦੇ ਨੂੰ।
ਅੱਠ।
ਮੇਰੀ ਗੱਲ ਸੁਣ, ਤੇਰੇ ਸਰੀਰ ਦਾ ਆਪ ਬਦੀਨ ਹੋਏਗਾ।
ਹਾਂ ਹਾਂ
ਇਹ ਪੀਂਦੀ ਆ ਹੁਣ, ਚੱਲ ਇਹਨੂੰ ਆਪਣੀਆਂ ਗੱਲਾਂ ਮਾੜੀਆਂ ਲੱਗਦੀਆਂ, ਨਹੀਂ ਵਧੀਆ ਲੱਗਦੀਆਂ, ਜਿੱਦੇ ਬਿਮਾਰ ਹੋਈ ਉਹਦੇ ਆਪਣੀਆਂ ਗੱਲਾਂ ਇਹਦੇ ਯਾਦ ਆਉਣਗੀਆਂ। ਉਹ ਨਹੀਂ ਕਹਿੰਦੇ ਸਿਆਣੇ ਦਾ ਖਾਦਾ, ਹਾਂ ਉਹ ਸਿਆਣੇ ਦਾ ਕਹਿਆ ਤੇ ਔਲੇ ਦਾ ਖਾਦਾ।
ਔਲੇ ਦਾ ਔਲੇ ਦਾ ਕਾਹਦਾ, ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ।
ਹਾਂ, ਉਹ ਬਾਅਦ ਚ ਪਤਾ ਲੱਗਦਾ ਹੈ। ਕੋਈ ਚੱਕਰ ਨਹੀਂ, ਪਰ ਉਹ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਤੇ ਹੌਲੀ ਹੌਲੀ ਹਟ ਜੂਗੀ।
ਹਾਂ ਨਾ ਆਪਾਂ ਨੂੰ ਤਾਂ ਕੀ ਚੱਕਰ ਆ, ਆਪਾਂ ਕਿਹੜਾ ਭਰਤੀ ਕਰਾਉਣੀ ਆ ਕਿਤੇ, ਆਪਦਾ ਖਾਵੇ ਪੀਵੇ ਨਜ਼ਾਰੇ ਲਵੇ। ਪਰ ਇਹ ਆ ਅਸੀਂ ਸਾਰਿਆਂ ਨੂੰ ਇਹੀ ਰਾਏ ਦਿੰਦੇ ਆ, ਕਿਉਂਕਿ ਜੀ ਕਹਿੰਦਾ ਜਾਂ ਰਾਹ ਪਏ ਤੋਂ ਜਾਂ ਬਾਹ ਪਏ ਤੋਂ, ਜਿਹਦੇ ਨਾਲ ਬਣ ਗਈਆਂ ਉਹ ਤਾਂ ਨਹੀਂ ਮੁੜ ਕੇ ਮੂੰਹ ਲਾਉਂਦਾ, ਜਾਂ ਜਿਹਨੇ ਬਣਦਾ ਦੇਖ ਲਿਆ।
ਸਹੀ ਗੱਲ ਹੈ।
ਹੁਣ ਅਸੀਂ ਇਹਦੀ ਫੈਕਟਰੀ 'ਤੇ ਜਾ ਕੇ ਆਏ ਆ ਉਹਦੇ ਜਦੋਂ ਘੁੰਮਣ ਗਏ ਸੀਗੇ ਅਸੀਂ ਉਦੋਂ, ਅਭੀ
ਮੈਨੂੰ ਕਹਿੰਦੇ ਨੇ ਘਰ ਦੇ ਵੀ ਸਾਰੇ ਕਹਿੰਦੇ
ਹੂੰ ਹੂੰ
ਜਦੋਂ ਆਪਾਂ ਉਧਰ ਗਏ ਆਂਗੇ ਜੀ ਨਹੀਂ ਬਾਈ ਸਾਡਾ ਕਰਿਆ ਹੱਸੀ ਨਹੀਂ ਕੋਕ ਪੀਣ ਨੂੰ।
ਨੇ, ਮੈਂ ਬਹੁਤ ਛੱਡਤਾ ਗਾ।
ਇਹ ਹਜੇ ਮਾੜਾ ਮੋਟਾ ਮੂੰਹ ਤੇ ਰੱਖ ਲੈਂਦੇ ਨੇ, ਮੈਂ ਤਾਂ ਉਦੋਂ ਦਾ ਜਮਾ ਪਰਹੇਜ਼ ਕਰਿਆ ਹੋਇਆ, ਮੈਂ ਤਾਂ ਪੀਣੀ ਨਹੀਂ ਇਹ ਚੀਜ਼ ਯਾਰ।
ਚਲੋ ਕੋਈ
ਨਿੰਬੂ ਪਾਣੀ ਪੀਓ, ਸੰਦਲ ਪਾਣੀ ਪੀਓ, ਬਰਮੀ ਪੀਓ।
ਲੈ ਛੱਡਤਾ ਅੱਜ ਤੋਂ ਮੇਰਾ ਮਨ
ਹੂੰ
ਛੱਡ ਦੇ ਕੁੜੀਏ, ਮਾਰ ਬੋਤਲ ਨੂੰ ਚਲਾ ਕੇ।
ਨਵੇੜਤਾ ਬਸ ਆ ਦੇਖੇ ਲੈ ਹੁਣ ਕਰ ਕੈਮਰਾ ਇਹ ਆਓ ਗਈ ਖਾਲੀ ਸੀ ਉਹ ਤਾਂ, ਪਰ ਮੈਂ ਸੁੱਟਤੀ।
ਹੂੰ।
ਮੂੰਹ ਤੇਰਾ ਮੈਂ ਕੁੱਟੂ ਦੂਆ ਜੇ ਬੋਤਲ ਚੱਕੀ ਜਾ ਕੇ ਉੱਥੋਂ।
ਨਾ ਆਉਂਦੀ ਨਹੀਂ ਬਸ।
ਹਾਂ
ਗਾਣਾ
ਲੈ ਬੇ ਉਰੇ ਬੈਠ, ਤੈਨੂੰ ਗਾਣਾ ਸੁਣਾ, ਠੰਡਾ ਹੋ ਜਾ ਤੂੰ ਮਾੜਾ ਜਿਹਾ।
ਹਾਂ ਗਾਣਾ ਸੁਣਾ ਕਿ ਕਿਵੇਂ ਲੱਗਾ ਦੁਰ ਫੱਟਣ ਨੂੰ ਕੱਜਣ ਨੂੰ ਸਵਾਦ ਹੀ
ਹੂੰ
ਪਾਣੀ ਤੇ ਸੁਣਾ ਮੈਂ ਪਾਣੀ।
ਗਾਲਤਾ ਜਮਾ ਨਸ਼ੀ ਤੋੜਤਾ ਕੇ
ਤੂੰ ਸਾਗਰ ਵਾਲਾ ਕਿਹੜਾ ਕਹਿ ਰਿਹਾ
ਆ
ਸਰੀਰ
ਸੀ?
ਕੁੜਾ ਤਾਂ ਜਮਾ ਐ ਸਰੀਰ ਹੀ
ਬਣਿਆ ਹੋਇਆ ਸੀਗਾ।
ਉਹਦਾ ਉਹ ਉਹ ਬੜਾ ਹੀ ਚੱਲਦਾ।
ਤੋੜਤਾ ਉਹ ਤਾਂ।
ਹਾਂ
ਤੇਰੇ ਨਾਲ ਵੀ ਸਾਗਰ ਪਾਈਆ ਵੀ ਤੇਰੇ ਨਾਲ ਪਰੀਤਾ ਪਾਈਆ।
ਉਹਦਾ ਬਾਬਾ ਟਾਈਮ ਦਾ ਚੱਲੀ ਜਾਂਦਾ ਉਹ ਵੀ।
ਲੱਖ ਤੈਨੂੰ ਦੋ ਸੌ ਰੁਪਏ ਦੇ ਦਿਆ ਕਰੂੰ, ਕਰਾ ਦਿਆ ਕਰ ਪ੍ਰੋਗਰਾਮ।
ਲੱਭੇ ਉਹਦੇ ਮੇਰਾ ਸਾਲਾ ਤੂੰ ਦਲ ਬਦਲ ਗਿਆ। ਤੂੰ ਗਿਆ ਤਾਂ ਮੇਰੇ ਨਾਲ ਸੀ ਪੈਸੇ ਚੁੱਕਣ ਵਾਸਤੇ,
ਭਾਈ ਉਤਾਰ ਕਹਿੰਦੇ ਰਾਜਨੀਤੀ ਆ, ਹੁਣ ਟਾਈਮ ਤੇ ਬਦਲਣਾ ਪੈਂਦਾ, ਜੇ ਨਾ ਬਦਲਣਾ ਢੂਕਣਾ ਮੇਰੇ ਨਾਲ ਕੁੱਟਦੇ
ਮੈਂ ਤੇ ਮੈਂ ਤਾਂ ਤੈਨੂੰ ਪੈਸੇ ਫੜਨ ਵਾਸਤੇ ਰਹਿ ਗਿਆ। ਭਾਈ ਸਾਹਿਬ ਵਾਧੂ ਆ ਇਹ ਕੰਮ ਚ ਮੇਰਾ ਸਾਲਾ, ਛੱਡ ਦੇ ਖੇਤੀ।
ਰਾਜਨੀਤੀ ਕਾ ਹੈ ਹੀ ਬੇਈਮਾਨਾਂ ਦੀ ਆ।
ਹੂੰ
ਤੇ ਬੇਈਮਾਨਾਂ ਦਾ ਕੰਮ ਹੈ।
ਤੂੰ ਜ਼ਮੀਨ ਦੇ ਦੇ ਠੇਕੇ ਤੇ, ਆਪਾਂ ਹੀ ਚੱਲਿਆ ਕਰਾਂਗੇ ਇੱਕ।
ਯੂਕਰੇਨ ਤੇ ਕਿ ਮੈਨੂੰ ਯੂਕਰੇਨ ਦਾ ਵੀਜ਼ਾ ਮਿਲ ਗਿਆ, ਚੱਲੀ ਆਪਾਂ।
ਮੈਨੂੰ ਮੈਨੂੰ ਜੋ
ਮੇਰਾ ਸਾਲਾ ਤੱਕ ਲੜਾਈ ਲੱਗੀ ਪਈ ਆ, ਤੂੰ ਕੀ ਕਰੇਗਾ?
ਉੱਥੇ ਕੰਜਦਾ ਕੀ ਵਾਲਾ
ਤਾਂ ਹੀ
ਮੈਨੂੰ ਜੋ
ਲੜਾਈ ਹੈ।
ਦਾ ਵੀਜ਼ਾ ਦਿੱਤਾ ਆਪਾਂ ਨੂੰ।
ਮੈਨੂੰ ਜੋ ਕਹੇ ਕਹਿੰਦੇ ਉੱਥੇ ਸਾਰਾ ਪਰਿਵਾਰ ਰੋ ਰਹੇ ਸੀ, ਕਹਿੰਦੇ ਵੀ ਤੂੰ ਹਸਾ ਸਕਦਾ ਤੂੰ ਆਈ।
ਉਹ ਤਾਂ ਆਇਆ ਮੇਰਾ ਪੜਪੜੀ ਥਾਈ ਨਗਾ ਦੂ ਗੋਲੀ ਬੀਜਦੀ ਕੋਈ। ਕਹ ਪਨਾਮਾ ਵਾਲੇ ਡੌਂਕਰ ਨਾਲ ਫੋਨ ਆਇਆ ਕਿ ਆਪਾਂ ਉੱਥੇ
ਕਹਿੰਦੇ ਨੇ ਬੰਦੇ ਪਨਾਮਾ
ਉਹਦੀ ਸਟੇਜ ਸ਼ੋਅ ਲਾਇਆ ਕਰਾਂਗੇ, ਤੂੰ
ਚੱਲਣਾ।
ਹਾਂ ਪਨਾਮਾ ਦੀ ਜੰਕਣਾ ਜਦੋਂ ਮੈਂ ਕਹਿੰਦਾ ਲਾਈਆਂ ਰੌਣਕਾਂ ਦੇਖੀ ਫਿਰ ਤੂੰ।
ਚੱਲ ਮੇਰੇ ਨਾਲ ਚੱਲ।
ਇੱਧਰ ਦਰਸ਼ਕ ਦੇਖ ਤੂੰ, ਕੈਮਰਾਮੈਨ।